ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੈੜਾਂ ਸੇਲ ਲਈ ਲੈ ਕੇ ਆਏ ਜੀ। ਤਿੰਨੇ ਬਾਈ ਟੌਪ ਆ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਫਾਰਮ ਚੋਂ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ, ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਨੇੜੇ ਪਿੰਡ ਆਪਾਂ ਨੂੰ?
ਨੇੜੇ ਸਲਾਦਪੁਰਾ ਨੇੜੇ ਰਹਿ ਜਾਂਦਾ ਜੀ।
ਓਕੇ ਜੀ।
ਇਧਰੋਂ ਭਗਤਾ ਭਾਈ ਕਾ ਨੇੜੇ ਰਹਿ ਜਾਂਦਾ ਜੀ। ਰਾਮਪੁਰਾ ਫੂਲ ਆਪਾਂ ਨੂੰ 15-18 ਕਿਲੋਮੀਟਰ ਰਹਿ ਜਾਂਦਾ ਜੀ, ਵਿਚਾਲੇ ਜੇ ਪਿੰਡ ਆ ਜਾਂਦਾ ਤਿੰਨਾਂ ਦੇ ਆਪਣਾ।
ਓਕੇ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈ 9463842851। ਦੂਜਾ ਹੈਗਾ ਜੀ 7087820605।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ?
ਇਹ ਪਲੂਣ ਹੀ ਸੂਈ ਬਾਈ, ਪਹਿਲਾ ਸੂਆ।
ਕਦੋਂ ਸੂਈ ਹੈ ਬਾਈ?
ਇਹ ਕੱਲ ਸੂਈ ਹੈ ਬਾਈ ਸ਼ਾਮ ਨੂੰ।
ਠੀਕ ਹੈ।
ਹਾਂਜੀ।
ਬੱਚਾ ਕੀ ਦੇਤਾ?
ਬੱਚਾ ਦਿੱਤਾ ਬਾਈ ਨੇ।
ਬੱਚਾ ਦੇਤਾ।
ਹਾਂਜੀ।
ਕਿੰਨਾ ਕੁ ਦੁੱਧ ਦੇਊ ਐਸਟੀਮੇਟ ਜੀ ਆਪਾਂ?
ਦੁੱਧ ਵੇਖੋ ਬਾਈ, ਇਹ ਮਤਲਬ ਜਰਸੀ, ਬਲੈਕ ਜਰਸੀ ਚ ਆ ਗਈ ਇਹ।
ਮੈਕਸ ਜੀ।
ਜਰਸੀ ਕ੍ਰਾਸ ਚ ਮੈਕਸੀ ਬਰੀਡ। ਤੇ ਦੁੱਧ ਬਾਈ ਇਹ ਦੇ ਦੂ ਮੰਨ ਕੇ ਲਓ 16-17 ਲੀਟਰ।
ਓਕੇ।
ਹਾਂਜੀ।
ਠੀਕ ਹੈ।
ਤਿਆਰੀ ਤੂਰੀ ਬਹੁਤ ਸੋਹਣੀ ਹੈ ਵਹਿੜ ਦੀ।
ਠੰਡੀ ਸੀਲ ਫੁੱਲ ਆ ਹਨਾ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਠੰਡੀ ਸੀਲ ਬਹੁਤ ਜ਼ਿਆਦਾ ਜੀ, ਕੋਈ ਦਿੱਕਤ ਨਹੀਂ ਜੀ।
ਕਿਆ ਬਾਤ ਆ, ਥਣ ਥੁਣ ਬੜਾ ਚੰਗਾ ਲੱਗਿਆ ਹਨਾ, ਮੁੱਠੀ ਵਾਲਾ ਥਣ, ਲੇਵਾ ਚੈੱਕ ਕਰੋ ਲੈ ਕਿਆ।
ਹਾਂ ਬਾਈ, ਥਣ ਥੁਣ ਬੜਾ ਚੰਗਾ ਲੱਗਿਆ। ਥਣ ਤਾਂ ਬੜਾ ਚੰਗਾ ਲੱਗਿਆ, ਮੱਝ ਵਰਗਾ ਥਣ ਲੱਗਿਆ। ਹਾਂਜੀ
ਪਛਾਂ ਤੋਂ ਲੇਵਾ ਚੈੱਕ ਕਰਵਾਉਂਦੇ, ਕਮਾਲ ਦਾ ਬਹੁਤ ਸੋਹਣਾ ਅਡਰ ਹਨਾ ਬਾਈ।
ਹਾਂਜੀ ਹਾਂਜੀ ਬਾਈ,
ਲੈ ਕਿਆ ਬਾਤ, ਫੀਟਿੰਗ ਵਾਲਾ ਆਰਡਰ ਆ।
ਠੰਡੀ ਸੀਲ ਬਹੁਤ ਜ਼ਿਆਦਾ ਜੀ। ਥਣ ਤਾਂ ਦੇਖੋ ਜੀ, ਥਣ ਤਾਂ ਗਲਾਸਾਂ ਵਰਗੇ ਲੱਗੇ ਬੈੜ ਨੂੰ।
ਥਣ ਥੁਣ ਸਹੀ ਗੱਲ ਆ ਬਾਈ।
ਹਾਂਜੀ, ਬਹੁਤ ਸੋਹਣੀ ਪੋਲੀ ਚਵਾਈ, ਮੋਟੀ ਜੀ।
ਚਵਾਈ ਕਿਵੇਂ ਬਾਈ? ਇੱਕ ਨੰਬਰ।
ਹਾਂਜੀ, ਠੰਡੀ ਸੀਲ ਮੇਨ ਗੱਲ ਤਾਂ ਠੰਡੀ ਬਹੁਤ ਆਈ ਬੈੜ।
ਕਿਆ ਬਾਤ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ, ਖੋਲ ਦਿੰਦੇ।
ਮੈਕਸ ਬਰੀਡ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੁੱਲ ਆਊਗੀ, ਮੱਝ ਨਾਲ ਦਾ ਦੁੱਧ ਦਿਓ, ਸੂਈ ਸਵਾਈ ਆ, ਥਣ ਬਹੁਤ ਚੰਗਾ, ਚਵਾਈ ਵੀ ਬਾਈ ਕਹਿੰਦਾ ਇੱਕ ਨੰਬਰ ਆ।
ਇੱਕ ਨੰਬਰ ਜੀ। ਬਾਕੀ ਜੇਰ ਚੱਪੇ ਦੀ ਬਾਈ ਗਾਰੰਟੀ ਹੋ ਆਪਣੀ।
ਬਾਕੀ ਕੋਈ ਲਿੱਸੀ ਨਹੀਂ, ਲਾਮੀ ਨਹੀਂ ਹਨਾ ਬਾਈ, ਪਲੀ ਵੀ ਆ ਜਾਨ ਵਾਲੀ।
ਹਾਂਜੀ ਬਾਈ, ਗੋਲ ਬੈੜ ਆ ਜੀ ਪੂਰੀ,
ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ ਕਰਮਾਂ ਵਾਲੀ ਦਾ। ਕਿਆ ਬਾਤ ਆ ਬਾਈ,
ਬਿਲਕੁਲ ਪੂਰੀ ਸਾਊ ਸੀਲ ਠੰਡੀ, ਯਾਨੀ ਸੀਲ ਬਹੁਤ ਜ਼ਿਆਦਾ ਜੀ, ਠੰਡੀ ਬੈੜ।
ਸਹੀ ਆ। ਓਕੇ ਬਾਈ, ਕੀ ਮੁੱਲ ਆ ਬਾਈ ਜਾਇਜ਼ ਫਿਰ ਖਿੱਚ ਕੇ ਜੀ?
ਹਾਂਜੀ ਬਾਈ, ਖਿੱਚ ਕੇ ਜਿਹਦਾ 57,000 ਰੁਪਏ ਲੈ ਲਾਂਗੇ ਬਾਈ।
ਕਿੰਨਾ ਬਾਈ?
57,000।
57,000।
ਹਾਂਜੀ, ਮਾਨਤਾਨ ਬਾਈ ਛੋੜ ਛੱਪੜ ਵਾਲਾ ਹੋ ਜੂ, ਬਿਲਕੁਲ ਜਾਇਜ਼ ਰੇਟ ਆ।
ਮਾਨਤਾਨ ਹੋ ਜੂ? ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, 57,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਠੰਡੀ ਠੁੰਡੀ ਦਾ ਤਾਂ ਕੋਈ ਅੰਤ ਹੀ ਨਹੀਂ ਜੀ ਬੈੜ ਦਾ।
ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ।
ਹਾਂ, ਜਿਵੇਂ ਮਰਜ਼ੀ ਕੋਈ ਬੈਠਾ ਰਹੇ, ਕੋਈ ਦਿੱਕਤ ਨਹੀਂ, ਕੋਈ ਚੱਕਰ ਹੀ ਨਹੀਂ ਜੀ, ਜਿੱਧਰ ਦੀ ਮਰਜ਼ੀ ਫੇਰੀ ਲੈ, ਉਹ ਲੱਤਾਂ ਫੜੀ ਜਾ, ਕੋਈ ਦਿੱਕਤ ਨਹੀਂ, ਕੋਈ ਚੱਕਰ ਨਹੀਂ।
ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਮੁੱਠੀ ਵਾਲਾ ਥਣ ਕਿ ਨਹੀਂ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ।
ਹਾਂਜੀ, ਥਣ ਥੁਣ ਤਾਂ ਬੜਾ ਚੰਗਾ ਲੱਗੇ। ਹਾਂਜੀ, ਮਾਰ
ਠੰਡੀ ਬਹੁਤ ਆਣਾ ਬਾਈ।
ਠੰਡੀ ਤਾਂ ਬਾਹਲੀ ਹੈ ਬਾਈ। ਔਲ ਸ਼ੋਰ ਵਾਲਾ ਕੰਮ ਨਹੀਂ ਕੋਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਫੁੱਲ।
ਮਤਲਬ ਨਹੀਂ। ਭਾਵੇਂ ਜਵਾਕ ਬਾਈ ਥੱਲੇ, ਉਹ ਨਹੀਂ ਗੱਲ ਕੋਈ। ਬਾਕੀ ਚਵਾਈ ਬਹੁਤ ਸੋਹਣੀ, ਧਾਰਾਂ ਮਾਰ ਕੇ ਦਿਖਾਵਾਂਗੇ। ਪੋਲੀ ਪੋਲੀ ਮੋਟੀ ਚਵਾਈ ਜੀ।
ਓਕੇ ਬਾਈ।
ਹਾਂਜੀ, ਲੈ ਵੀ ਕਰੀ ਬੱਚਾ ਇਧਰ।
ਲੈ ਥਣ ਨੇੜ ਤੋਂ ਚੈੱਕ ਕਰੋ, ਇੱਕ ਨੰਬਰ ਥਣ ਹੈ ਕਿ ਨਹੀਂ?
ਪੂਰਾ ਮੋਟਾ ਥਣ ਲੱਗਿਆ ਜੀ।
ਬਾਕੀ ਚਵਾਈ ਤੁਹਾਡੇ ਸਾਹਮਣੇ ਆ ਜਾਣੀ ਬਾਈ।
ਲਓ ਜੀ।
ਚੋਣ ਬੜਾ ਚੰਗਾ ਨਾ ਬਾਈ।
ਬੜਾ ਸੋਹਣਾ
ਮੋਟੀ ਮੋਟੀ ਚਵਾਈ ਹੈ ਜਿਵੇਂ, ਕਿਆ ਬਾਤ। ਚੋਣ ਤਾਂ ਇੱਕ ਨੰਬਰ ਹੈ ਕਿ ਨਹੀਂ? ਕਿਆ ਬਾਤ ਹੈ ਬਾਈ। ਖੜਕਾ ਸੁਣਦਾ ਚਵਾਈ ਦਾ ਤਾਂ ਕਿ ਨਹੀਂ?
ਹਾਂਜੀ।
ਬਾਕੀ ਮੁੱਲ ਜਮਾਂ ਜਾਇਜ਼ ਆ ਬਾਈ, ਮਾੜਾ ਮੋਟਾ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਜ਼ਰੂਰ। ਅੱਗੇ ਆ ਗਈ ਬਾਈ 2 ਨੰਬਰ। ਕਿਹੜਾ ਸੂਆ ਸੂਈ ਹੈ?
ਪਲੂਣ ਹੀ ਸੂਈ ਬਾਈ, ਪਹਿਲਾ ਸੂਆ।
ਕਦੋਂ ਸੂਈ ਹੈ ਬਾਈ?
ਇਹ ਵੀ ਕੱਲ ਸੂਈ ਹੈ ਬਾਈ।
ਬੱਚਾ ਕੀ ਦੇਤਾ ਇਹਨੇ?
ਬੱਚਾ ਦਿੱਤਾ ਬਾਈ ਨੇ ਵੀ।
ਬੱਚਾ ਦੇਤਾ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜੇ ਆਪਾਂ ਨੂੰ?
ਐਸਟੀਮੇਟ ਦੇਖੋ ਬਾਈ, ਆਪਾਂ ਨੂੰ 16-17 ਲੀਟਰ ਦੀ ਉਮੀਦ ਆ ਖੁੱਲੀ ਬੈੜ ਤੋਂ 17-18
ਬੜਾ ਚੰਗਾ ਹਨਾ, ਬੜਾ ਸਫਾਈ ਜਾਣਾ ਲੇਵਾ।
ਹਾਂਜੀ, 17-18 ਲੀਟਰ ਬੈੜ ਨੂੰ
ਕਿਆ ਬਾਤ ਆ, ਫਿਟਿੰਗ ਚੈੱਕ ਕਰੋ ਲੇਵੇ ਦੀ, ਥਣ ਥੁਣ ਬਹੁਤ ਚੰਗਾ।
ਹਾਂਜੀ, ਠੰਡੀ ਇੱਕ ਨੰਬਰ ਜੀ, ਚਵਾਈ ਚੁਈ ਬਹੁਤ ਸੋਹਣੀ।
ਚਵਾਈ ਕਿਵੇਂ ਆ ਬਾਈ? ਓਕੇ।
ਬਾਕੀ ਠੰਡੀ ਇਹ ਵੀ ਉਹਦੇ ਵਾਂਗੂ ਬਹੁਤ ਹੈ ਜੀ।
ਠੀਕ ਆ ਬਾਈ।
ਕੋਈ ਦਿੱਕਤ ਨਹੀਂ।
ਮੂਹਰੋਂ ਲੇਵਾ ਚੈੱਕ ਕਰ ਲਓ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ।
ਹਾਂਜੀ ਬਾਈ।
ਕੱਦ ਬਹੁਤ ਆ ਬਾਈ ਬੈੜ।
ਕੱਦ, ਹਾਂ, ਕੱਦ ਵਾਲੀ ਬੈੜ ਜੀ।
ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ।
ਕੋਈ ਦਿੱਕਤ ਹੀ ਨਹੀਂ ਜੀ, ਸ਼ੱਕਾ ਹੀ ਬਹਿ ਜਾ ਬਿਨਾਂ ਬੱਚੋਂ, ਕੋਈ ਚੱਕਰ ਨਹੀਂ।
ਪ੍ਰਿੰਟ ਵਾਲੀ ਆ, ਜਾਤ ਵਾਲੀ ਵੈੜ ਆ ਕਿ ਨਹੀਂ?
ਹਾਂਜੀ ਬਾਈ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਥਣ ਇੱਕ ਨੰਬਰ, ਕੱਦ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਸੂਈ ਸਵਾਈ, ਫੇਸ ਫੂਸ ਦੇਖੋ ਕਰਮ ਵਾਲੀ। ਕਿਆ ਬਾਤ ਆ। ਕੱਦ ਬਹੁਤ ਹੈ ਕਰਮ ਵਾਲੀ ਦਾ ਕਿ ਨਹੀਂ?
ਹਾਂ, ਕੱਦ ਕਾਠ ਵਾਲੀ ਬਾਈ ਬੈੜ। ਬਾਕੀ ਠੰਡੀ ਤਾਂ ਇੰਨੀ ਕਾ ਭਾਵੇਂ ਇਹਦੇ ਵੀ ਐ ਗੱਲ ਨਹੀਂ ਪੈਰ ਗਾਹ ਜੂ।
ਠੀਕ ਹੈ।
ਜਿਵੇਂ ਮਰਜ਼ੀ ਬੈਠਾ ਚੋਈ ਜਾ, ਕੋਈ ਦਿੱਕਤ ਨਹੀਂ।
ਠੀਕ ਹੈ ਬਾਈ।
ਕੋਈ ਮਸ਼ੀਨ ਵਾਲਾ ਲੈ ਜਾ, ਹੱਥੀਂ ਚੋਣ ਵਾਲਾ, ਜਿਵੇਂ ਮਰਜ਼ੀ। ਠੰਡੀ ਸੀਲ ਆਈ ਬੈੜ ਪੂਰੀ।
ਕੀ ਮੁੱਲ ਆ ਬਾਈ ਜਾਇਜ਼ ਖਿੱਚ ਕੇ ਜੀ?
ਖਿੱਚ ਕੇ ਜਿਹਦਾ ਬਾਈ ਦੇ ਦਾਂਗੇ 67,000 ਦੀ।
67,000।
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਬਾਈ ਛੋੜ ਛੱਪੇ ਵਾਲਾ ਹੋਊ। ਸੌਦੇਬਾਜ਼ੀ ਵਾਲਾ ਮੁੱਲ ਨਹੀਂ ਇਹ ਕੋਈ।
ਜਮਾ ਜਾਇਜ਼ ਮੁੱਲ ਆ 67,000 ਰੁਪਈਆ। ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ। ਲੇਵਾ ਲੂਵਾ ਬੜਾ ਸਫਾਈ ਚ ਆ।
ਬਾਹਲੀ ਸਾਫ ਬਾਈ, ਠੰਡੀ ਬਹੁਤ ਜ਼ਿਆਦਾ ਜੀ ਬੱਚੀ।
ਲੈ ਜਿਵੇਂ ਮਰਜ਼ੀ ਚੱਲ, ਲੇਵਾ ਚ ਫਿੱਟ ਫਿੱਟ ਲੇਵਾ, ਕੱਲਾ
ਕੋਈ ਦਿੱਕਤ ਹੀ ਨਹੀਂ ਜੀ। ਹਾਂਜੀ। ਕੱਲਾ ਕੱਲਾ ਦੂਰੀ ਦੂਰੀ ਦੇ ਥਣ ਲੱਗਿਆ। ਫੀਟਿੰਗ ਵਾਲਾ ਡਰਾਈ ਵਾਲੀ ਵੀ ਟੁੱਟਣਾ ਜਾਂ।
ਹਾਂਜੀ।
ਪੂਰਾ ਫਿੱਟ ਫਿੱਟ।
ਤੇ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ।
ਹਾਂਜੀ, ਮਾਰ।
ਠੰਡੀ ਬਹੁਤ ਆਣਾ ਬਾਈ।
ਬਾਹਲੀ ਠੰਡੀ ਆ ਬਾਈ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਕੋਈ ਮਤਲਬ ਹੀ ਨਹੀਂ ਜੀ ਹਿੱਲ ਚੱਲਣ ਵਾਲਾ, ਬਿਲਕੁਲ ਠੰਡੀ ਸੀ। ਬੈੜ ਕੱਦ ਕਾਠ ਵੀ ਬਹੁਤ ਆ ਜੀ, ਗਾਂ ਨੂੰ ਬਹੁਤ ਵਧਣ ਵਾਲੀ ਚੀਜ਼ ਹੈ ਜੀ।
ਸਹੀ ਗੱਲ ਆ ਬਾਈ।
ਲੈ ਵੀ ਕਰੀ ਬੱਚਾ ਇਧਰ ਚੁੱਪ।
ਬਾਕੀ ਥਣ ਨੇੜ ਤੋਂ ਚੈੱਕ ਕਰਵਾਉਣੇ ਆ।
ਹਾਂਜੀ।
ਥਣ ਦਾ ਸਾਈਜ਼ ਚੈੱਕ ਕਰੋ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਕਿ ਨਹੀਂ ਬਾਈ?
ਹਾਂਜੀ ਬਾਈ।
ਬਾਕੀ ਚਵਾਈ ਚੈੱਕ ਕਰਿਓ।
ਚੋਣ ਚਾਣ ਤਾਂ ਕਰਮ ਵਾਲੀ ਨੂੰ ਬੜਾ ਸੋਹਣਾ ਲੱਗਿਆ।
ਕਿਆ ਬਾਤ ਹੈ, ਚਵਾਈ ਇੱਕ ਨੰਬਰ ਆ ਨਾ ਬਾਈ?
ਹਾਂਜੀ ਬਾਈ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ।
ਮੂਹਰਲੇ ਥਣਾਂ ਚੈੱਕ ਕਰ ਲਓ ਜੀ।
ਮੂਹਰਲੇ ਥਣਾਂ ਚਵਾਈ ਚੈੱਕ ਕਰੋ। ਕਿਆ ਬਾਤ ਹੈ, ਬਾਕੀ ਮੁੱਲ ਵੀ ਯਾਰ ਜਾਇਜ਼ ਆ ਹਨਾ ਬਾਈ?
ਬਾਹਲੀ ਸਾਫ ਆਈ ਬੈੜ ਬਾਈ।
ਕੋਈ ਚੱਕਰ ਨਹੀਂ।
ਮੁੱਲ ਤਾਂ ਭਾਵੇਂ 75 ਕਰ ਲਈ ਤਾਂ ਨਹੀਂ ਬਾਹਲਾ ਜੀ, ਵੈੜ ਏਡੀ ਚੰਗੀ ਆ, ਸਾਫ ਸੁਥਰੀ ਵੈੜ ਜੀ।
ਕਿਆ ਬਾਤ, ਇੱਕ
ਮੇਨ ਗੱਲ ਵੀ ਠੰਡੀ, ਬਾਕੀ ਐਂ ਜਿੱਥੇ ਖੜ ਗਈ ਐਂ ਖੜੀ ਰਹਿਣਾ ਜੀ। ਜਿਵੇਂ ਕੱਲ ਹੀ ਸੂਈ ਆ, ਪਹਿਲਣ ਵੈੜ ਆ।
ਓਕੇ ਆ।
ਕੋਈ ਦਿੱਕਤ ਨਹੀਂ।
ਲੈ ਪਛਾਣ ਤੋਂ ਲੇਵਾ ਦੁਬਾਰੇ ਚੈੱਕ ਕਰ ਲਓ, ਇੱਕ ਨੰਬਰ ਲੇਵਾ।
ਪੂਰਾ ਫਿੱਟ ਫਿੱਟ ਹੈ ਜੀ, ਇਹ ਨਹੀਂ ਟੁੱਟਣਾ ਜਾਂ ਫਿਟਿੰਗ।
ਸਹੀ ਗੱਲ।
ਉਹਦਾ ਵੀ ਅਡਰ ਫਿਟਿੰਗ ਵਾਲਾ, ਇਹਦਾ ਵੀ ਐ ਪੂਰਾ ਫਿੱਟ ਫਿੱਟ ਹੈ।
ਸਹੀ ਹੈ ਬਾਈ।
ਹਾਂਜੀ।
ਅੱਗੇ ਆ ਗਈ ਲਾਸਟ 3 ਨੰਬਰ ਜਰਸੀ।
ਹਾਂ ਬਾਈ, ਇਹ ਜਰਸੀ ਆ ਗਈ।
ਕਿਹੜਾ ਸੂਆ ਜੀ?
ਇਹ ਦੂਜਾ ਸੂਆ ਸੂਣਾ ਬਾਈ।
ਕਿੰਨੇ ਦਿਨ ਲਊ ਜੀ?
ਇਹ ਬਾਈ ਲੈਂਦੀ ਆ ਹਲੇ 5-7 ਦਿਨ।
ਠੀਕ ਹੈ ਬਾਈ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਦੁੱਧ ਇਹ ਮੰਨ ਕੇ ਚੱਲ ਦੇ ਦੂ ਬਾਈ 13-14 ਕਿਲੋ।
ਠੀਕ ਆ ਬਾਈ, ਫੈਂਟ ਬਹੁਤ ਆਊਗਾ ਨਾ ਬਾਈ?
ਹਾਂ, ਫੈਂਟ ਵਾਲਾ ਬਾਈ ਕੁੱਤਾ, ਜਿਹੜਾ ਅੱਗੇ ਜਰਸੀ ਰੱਖਦਾ ਪਤਾ ਹੀ ਉਹਨੂੰ ਹਨਾ।
ਸਹੀ ਗੱਲ ਆ। ਢਿੱਲ ਬਹੁਤ ਪਈ ਆ ਹਨਾ?
ਹਾਂ ਬਾਈ, ਹਲੇ ਤਾਂ ਮਤਲਬ 5-7 ਦਿਨ ਲੈਣੇ ਆ ਹਲੇ ਵੈੜ ਨੇ।
ਸਾਰੀਆਂ ਬਾਲਟੀਆਂ ਕਰਮ ਵਾਲੀ ਨੇ ਸੂਣਾ, ਕੱਚੀ ਕੱਚੀ ਆ, ਥਣ ਬੜਾ ਕਮਾਲ ਦਾ ਲੱਗਿਆ।
ਹਾਂ ਬਾਈ, ਥਣ ਥੁਣ ਬੜਾ ਚੰਗਾ ਲੱਗਿਆ।
ਚੈੱਕ ਕਰ ਲਓ, ਇੱਕ ਨੰਬਰ ਵਾਲਾ।
ਹਾਂਜੀ।
ਖੋਲ ਦੇ ਬਾਈ, ਤੋਰ ਕੇ ਦਿਖਾ।
ਇਹ ਥੋੜੀ ਜਿਹੀ ਵੇਟ ਐਲੇ ਜੇ ਥਾਂ ਆਈ ਹੈ ਜੀ ਬੰਦੇ ਦਾ।
ਠੀਕ ਆ।
ਹਾਂਜੀ।
ਜਰਸੀ ਚ ਪੈਂਦੀ ਆ, ਮੰਗ ਫੁੱਲ ਆ, ਮਿਲਦੀ ਘੱਟ ਆ, ਮੱਝ ਨਾਲ ਦਾ ਦੁੱਧ ਦੇ ਦੇਣਾ, ਗਰਮੀ ਘੱਟ ਮੰਨੋ, ਫੈਂਟ ਫੂੰਟ ਕਰਮ ਵਾਲੀ ਦੀ ਚੰਗੀ ਆ। ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ। ਕੱਚੀ ਆ, ਕੱਚੀਆਂ ਵਾਲਾ ਮੁੱਲ ਹੋ। ਕੀ ਮੁੱਲ ਆ ਬਾਈ ਜਾਇਜ਼?
ਬਾਈ ਇਹ ਕੱਚੀ ਕਰਕੇ ਦੇ ਦਾਂ 45,000 ਦੀ।
45,000?
ਹਾਂਜੀ।
ਮਾਣ ਤਾਣ ਹੋ ਜੂ?
ਮਾਣ ਤਾਣ ਬਾਈ ਛੋੜ ਵਾਲਾ ਹੁਣ।
ਜਮਾ ਜਾਇਜ਼ ਮੁੱਲ।
ਸੌਦੇਬਾਜ਼ੀ ਵਾਲਾ ਮੁੱਲ ਨਹੀਂ, ਮੁੱਲ ਤਾਂ ਫਿਰ ਮਾਣ ਤਾਣ ਕਰਾਉਣਾ, ਫਿਰ ਉਵੇਂ ਤਾਂ 55,000 ਕਰ ਲੈਂਦੇ ਜੀ ਫਿਰ, ਹਨਾ ਜੀ।
ਸਹੀ ਗੱਲ ਆ ਬਾਈ।
ਹਾਂ, ਜਿੰਨੇ ਜਿਹੜੇ ਰੁਪਈਏ ਲੈਣੇ 45,000 ਲੈਣੇ।
ਜਮਾ ਜਾਇਜ਼ ਮੁੱਲ ਆ।
ਜਿੰਨੇ ਤਿੰਨਾਂ ਦੇ ਆਪਣੇ ਜਿਹੜੇ ਰੇਟ ਬਾਈ, ਆਪਣਾ ਕਦੇ ਇਸ ਤੋਂ ਵੱਧ ਘੱਟ ਰੇਟ ਨਹੀਂ ਹੁੰਦਾਗਾ।
ਓਕੇ ਬਾਈ।
ਮਾਣ ਤਾਣ ਵਾਲੀ ਗੱਲ ਹੁੰਦੀ ਹੈ ਤੇ ਮੋਹ ਪਿਆਰ ਵਾਲੀ।
ਸਹੀ ਗੱਲ ਆ ਬਾਈ।
ਸੌਦੇਬਾਜ਼ੀ ਵਾਲਾ ਮੁੱਲ ਕਿਸੇ ਦਾ ਨਹੀਂ ਆਪਣਾ।
ਓਕੇ ਬਾਈ।
ਹੁਣ ਇਦੂੰ ਘੱਟ ਮੰਨ ਵੀ ਤੋਕੜ ਨਹੀਂ ਆਉਂਦੀ ਜੀ।
ਸਹੀ ਗੱਲ ਆ, ਜਾਇਜ਼।
ਤੋਕੜ ਦਾ ਭਾਈ ਬਿਲਕੁਲ ਰੀਜਨਲ।
ਹਾਂਜੀ ਹਾਂਜੀ।
ਵੈੜ ਆ, ਕੋਈ ਦਿੱਕਤ ਨਹੀਂ, ਠੰਡੀ ਸੀਲ ਹੈਗੀ।
ਓਕੇ ਬਾਈ।
ਹਾਂਜੀ।